ਗੱਲ ਕਰਦੇ ਹਾਂ Punjab ਦੇ ਮੌਸਮ ਦੀ। ਪੱਛਮੀ ਗੜਬੜੀ ਦੇ ਪ੍ਰਭਾਵ ਖਤਮ ਹੋਣ ਤੋਂ ਬਾਅਦ Punjab ਦੇ ਵਿੱਚ ਪਏ ਮੀਂਹ ਦੇ ਕਾਰਨ ਤਾਪਮਾਨ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਅਗਲੇ ਤਿੰਨ ਦਿਨਾਂ ਦੇ ਵਿੱਚ ਤਾਪਮਾਨ ਤਿੰਨ ਤੋਂ ਪੰਜ ਡਿਗਰੀ ਤੱਕ ਮੌਸਮ ਦੇ ਵਿੱਚ ਤਾਪਮਾਨ ਦੇ ਵਿੱਚ ਗਿਰਾਵਟ ਆਉਣ ਦੀ ਉਮੀਦ ਹੈ। ਉਸ ਤੋਂ ਬਾਅਦ ਕੋਈ ਖਾਸ ਬਦਲਾਅ ਆਉਣ ਦੀ ਉਮੀਦ ਨਹੀਂ ਹੈ। ਇਸ ਗੱਲ ਦੇ ਨਾਲ ਹੀ ਹਾਲ ਹੀ ਦੇ ਵਿੱਚ ਹੋਈ ਬਾਰਿਸ਼ ਦੇ ਕਾਰਨ ਪ੍ਰਦੂਸ਼ਣ ਦੇ ਵਿੱਚ ਵੀ ਕਮੀ ਆਈ ਹੈ। ਜਦਕਿ ਨਵੰਬਰ ਦੇ ਪਿਛਲੇ ਪੰਜ ਦਿਨਾਂ ਦੇ ਵਿੱਚ ਲਗਭਗ ਤੇਰਾਂ ਸੌ ਪਰਾਲੀ ਸਾੜਨ ਦੀਆਂ ਘਟਨਾਵਾਂ Punjab ਦੇ ਵਿੱਚ ਸਾਹਮਣੇ ਆਈਆਂ ਨੇ। ਸਪੇਸ ਤੋਂ ਐਗਰੋ ਇਕਨੋਮ ਈਕੋਸਿਸਟਮ ਨਿਗਰਾਨੀ ਅਤੇ ਮਾਡਲਿੰਗ ਤੇ ਖੋਜ ਕਰਨ ਵਾਲੇ ਕੰਸੋਰਟੀਅਮ ਦੇ ਮੁਤਾਬਿਕ ਪਿਛਲੇ ਪੰਜ ਦਿਨਾਂ ਦੇ ਵਿੱਚ ਸੂਬੇ ਦੇ ਵਿੱਚ ਪਰਾਲੀ ਸਾੜਨ ਦੀਆਂ ਬਾਰਾਂ ਸੌ ਇਕਾਨਵੇਂ ਘਟਨਾਵਾਂ ਸਾਹਮਣੇ ਆਈਆਂ ਨੇ। ਪਿਛਲੇ ਪੰਜ ਦਿਨਾਂ ਦੇ ਵਿੱਚ ਸਮੇਤ ਪੰਦਰਾਂ ਸਤੰਬਰ ਤੋਂ ਇਕੱਤੀ ਅਕਤੂਬਰ ਤੱਕ ਸੋਲਾਂ ਸੌ ਬਿਆਲੀ ਮਾਮਲੇ ਸਾਹਮਣੇ ਆਏ ਸਨ। ਪਿਛਲੇ ਪੰਜ ਦਿਨਾਂ ਦੇ ਵਿੱਚ ਪਰਾਲੀ ਸਾੜਨ ਵਿੱਚ ਤੇਜ਼ੀ ਦੇ ਨਾਲ ਵਾਧਾ ਹੋਇਆ ਹੈ। ਹਾਲਾਂਕਿ ਪੰਜ ਨਵੰਬਰ ਨੂੰ ਸਿਰਫ ਚੁਰਾਨਵੇਂ ਮਾਮਲੇ ਸਾਹਮਣੇ ਆਏ ਨੇ। ਇਹ ਗਿਰਾਵਟ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਹੋਣ ਕਾਰਨ ਵੀ ਇਸ ਦੀ ਸੰਭਾਵਨਾ ਹੈ। ਇਹਨਾਂ ਅੰਕੜਿਆਂ ਦੇ ਮੁਤਾਬਕ ਪਿਛਲੇ ਪੰਜ ਦਿਨਾਂ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਗ੍ਰਹਿ ਜ਼ਿਲ੍ਹੇ ਸੰਗਰੂਰ ਵਿੱਚ ਸਭ ਤੋਂ ਵੱਧ ਪਰਾਲੀ ਸਾੜਨ ਦੀਆਂ ਘਟਨਾਵਾਂ ਵਾਪਰੀਆਂ ਨੇ। ਸੰਗਰੂਰ ਦੇ ਵਿੱਚ ਦੋ ਸੌ ਪੰਤਾਲੀ ਮਾਮਲੇ ਸਾਹਮਣੇ ਆਏ ਨੇ, ਤਰਨਤਾਰਨ ਦੇ ਵਿੱਚ ਇੱਕ ਸੌ ਪੈਂਤੀ ਮਾਮਲੇ ਸਾਹਮਣੇ ਆਏ ਨੇ, ਫਿਰੋਜ਼ਪੁਰ ਦੇ ਵਿੱਚ ਇੱਕ ਸੌ ਤੀਹ ਮਾਮਲੇ, ਬਠਿੰਡਾ ਵਿੱਚ ਇੱਕ ਸੌ ਨੌ, ਮਾਨਸਾ ਦੇ ਵਿੱਚ ਅਤੇ ਮੋਗਾ ਦੇ ਵਿੱਚ ਸਤਾਸੀ ਸਤਾਸੀ ਮਾਮਲੇ ਸਾਹਮਣੇ ਆਏ ਨੇ, ਮੁਕਤਸਰ ਵਿੱਚ ਤਿਹੱਤਰ, ਪਟਿਆਲਾ ਦੇ ਵਿੱਚ ਇਕੱਤਰ, ਲੁਧਿਆਣਾ ਦੇ ਵਿੱਚ ਅਠਵੰਜਾ ਅਤੇ ਅੰਮ੍ਰਿਤਸਰ ਦੇ ਵਿੱਚ ਪਰਾਲੀ ਸਾੜਨ ਦੇ ਸਤਵੰਜਾ ਮਾਮਲੇ ਸਾਹਮਣੇ ਆਏ ਨੇ। Punjab ਦੇ ਵਿੱਚ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ ਇੱਕ ਦਸ਼ਮਲਵ ਛੇ ਡਿਗਰੀ ਘਟਿਆ ਹੈ। ਮਾਨਸਾ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਇਕੱਤੀ ਦਸ਼ਮਲਵ ਪੰਜ ਡਿਗਰੀ ਦਰਜ ਕੀਤਾ ਗਿਆ ਹੈ। ਇਸੇ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਛੱਬੀ ਦਸ਼ਮਲਵ ਚਾਰ ਡਿਗਰੀ, ਲੁਧਿਆਣਾ ਦੇ ਵਿੱਚ ਇਕੱਤੀ ਦਸ਼ਮਲਵ ਦੋ ਡਿਗਰੀ, ਪਟਿਆਲਾ ਦੇ ਵਿੱਚ ਉਨੱਤੀ ਦਸ਼ਮਲਵ ਪੰਜ ਡਿਗਰੀ, ਬਠਿੰਡਾ ਦੇ ਵਿੱਚ ਤੀਹ ਦਸ਼ਮਲਵ ਪੰਜ ਡਿਗਰੀ ਤੇ ਫਰੀਦਕੋਟ ਦੇ ਵਿੱਚ ਸਤਾਈ ਦਸ਼ਮਲਵ ਪੰਜ ਡਿਗਰੀ ਤਾਪਮਾਨ ਦਰਜ ਕੀਤਾ ਗਿਆ ਹੈ। ਗੁਰਦਾਸਪੁਰ ਦੇ ਵਿੱਚ ਸਤਾਈ ਡਿਗਰੀ ਤਾਪਮਾਨ ਦਰਜ ਕੀਤਾ ਗਿਆ ਤੇ ਆਉਣ ਵਾਲੇ ਦਿਨ ਦੇ ਵਿੱਚ ਮੌਸਮ ਸਾਫ਼ ਰਹਿਣ ਦੀ ਉਮੀਦ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਪੱਛਮੀ ਗੜਬੜੀ ਹੈ ਜਿਹੜੀ ਉਹ Punjab ਦੇ ਵਿੱਚ ਲਗਭਗ ਸਮਾਪਤ ਹੋ ਰਹੀ ਹੈ ਤੇ ਇਸੇ ਪੱਛਮੀ ਗੜਬੜੀ ਦੇ ਕਾਰਨ ਪਿਛਲੇ ਅੜਤਾਲੀ ਘੰਟਿਆਂ ਦੌਰਾਨ Punjab ਦੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਵੱਖੋ ਵੱਖਰੇ ਇਲਾਕਿਆਂ ਦੇ ਵਿੱਚ ਮੀਂਹ ਪਿਆ ਤੇ ਮੀਂਹ ਪੈਣ ਤੋਂ ਬਾਅਦ Punjab ਦੇ ਵਿੱਚ ਤਾਪਮਾਨ ਦੇ ਵਿੱਚ ਵੀ ਗਿਰਾਵਟ ਆਈ ਹੈ ਤੇ ਠੰਡ ਦੇ ਵਿੱਚ ਵੀ ਵਾਧਾ ਹੋ ਗਿਆ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਮੌਸਮ ਸਾਫ਼ ਰਹਿਣ ਦੀ ਉਮੀਦ ਹੈ। ਮੌਸਮ ਵਿਭਾਗ ਵੱਲੋਂ ਕਿਤੇ ਵੀ ਬਰਸਾਤ ਦੀ ਪੇਸ਼ਨਗੋਈ ਜਾਂ ਬਰਸਾਤ ਦਾ ਅਲਰਟ Punjab ਦੇ ਵਿੱਚ ਜਾਰੀ ਨਹੀਂ ਕੀਤਾ ਗਿਆ। Punjab ਦੇ ਵਿੱਚ ਮੀਂਹ ਪੈਣ ਦੀ ਵੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਸੰਭਾਵਨਾ ਨਹੀਂ ਹੈ। ਸੋ ਅਗਲੇ ਤਿੰਨ ਦਿਨ Punjab ਦੇ ਵਿੱਚ ਤਾਪਮਾਨ ਦੇ ਵਿੱਚ ਤਿੰਨ ਤੋਂ ਪੰਜ ਡਿਗਰੀ ਤੱਕ ਗਿਰਾਵਟ ਆ ਸਕਦੀ ਹੈ। ਭਾਵ Punjab ਦੇ ਵਿੱਚ ਜਿਹੜੀ ਠੰਡ ਹੈ ਉਸ ਦੀ ਸ਼ੁਰੂਆਤ ਹੈ ਜਿਹੜੀ ਉਹ ਵਿਆਪਕ ਪੱਧਰ ਤੇ ਹੋ ਸਕਦੀ ਹੈ, ਕਿਉਂਕਿ ਰੋਜ਼ਾਨਾ ਹੀ ਹੁਣ ਧੁੰਦ ਦੇਖਣ ਨੂੰ ਮਿਲ ਰਹੀ ਹੈ। ਵਿਜ਼ੀਬਿਲਟੀ ਵੱਖੋ ਵੱਖਰੀ ਜਗ੍ਹਾ ਤੇ ਵੱਖੋ ਵੱਖਰੀ ਹੋ ਰਹੀ ਹੈ। ਕਈ ਜਗ੍ਹਾ ਤੇ ਪੰਜ ਸੌ ਮੀਟਰ ਤੱਕ ਦੀ ਵਿਜ਼ੀਬਿਲਟੀ ਹੈ, ਕਈ ਜਗ੍ਹਾ ਤੇ ਇਸ ਤੋਂ ਵੀ ਘੱਟ ਦੀ ਵਿਜ਼ੀਬਿਲਟੀ ਨਜ਼ਰ ਆ ਰਹੀ ਹੈ। ਸੋ ਭਲਕੇ Punjab ਦੇ ਵਿੱਚ ਧੁੰਦ ਪੈ ਸਕਦੀ ਹੈ। ਆਉਣ ਵਾਲੇ ਤਿੰਨ ਚਾਰ ਦਿਨਾਂ ਤੱਕ Punjab ਦੇ ਵਿੱਚ ਸੰਘਣੀ ਧੁੰਦ ਪੈਣ ਦੀ ਉਮੀਦ ਵੀ ਜਤਾਈ ਗਈ ਹੈ। ਸੋ ਆਉਂਦੇ ਦਿਨਾਂ ਦੇ ਵਿੱਚ ਤਾਪਮਾਨ ਹੈ ਜਿਹੜਾ ਉਹ ਤੇਜ਼ੀ ਦੇ ਨਾਲ ਡਿੱਗਦਾ ਹੋਇਆ ਨਜ਼ਰ ਆਵੇਗਾ ਤੇ ਠੰਡ ਆਪਣਾ ਪ੍ਰਭਾਵ ਦਿਖਾਉਂਦੀ ਹੋਈ ਵੀ ਨਜ਼ਰ ਆਵੇਗੀ।